ਕਿਉਂਕਿ ਅਸੀਂ ਕਾਰਪੋਰੇਸ਼ਨ ਦੇ ਪਿੱਛੇ ਵੀ ਕਮਿਸ਼ਨਰ ਸਾਹਿਬ ਵੀ ਆਏ ਸੀ। ਰੋਡ ਐਕਸੀਡੈਂਟ ਹੁੰਦੇ ਨੇ, ਜਿਹੜੇ ਰੋਡ ਐਕਸੀਡੈਂਟ ਹੁੰਦੇ ਨੇ, ਉਹਨਾਂ ਨੂੰ ਰੋਕਿਆ ਜਾਏ। ਜਿੱਦਣ ਅੱਜ ਮੈਂ ਰਾਹ ਦੇ ਵਿੱਚੋਂ ਲੰਘਦਾ ਆ ਰਿਹਾ ਸਾਂ ਤੇ ਅੱਜ ਕਾਰਪੋਰੇਸ਼ਨ ਦੀ ਗੱਡੀ ਵੀ ਨਿਕਲ ਆਈ ਜੇ। ਅੱਜ ਕਾਰਪੋਰੇਸ਼ਨ ਦੀ ਗੱਡੀ ਵੀ ਸੜਕਾਂ ਤੇ ਦੌੜਦੀ ਪਈ ਜੇ। ਗਊਸ਼ਾਲਾ ਜਿਹੜੀ ਲੋਹਗੜ੍ਹ ਦੇ ਵਿੱਚ ਏ, ਕੀ ਗੱਲ ਉੱਥੋਂ ਦੀ ਵੀ ਕਮੇਟੀ ਸੁੱਤੀ ਪਈ ਹੈ? ਉੱਥੋਂ ਦੀ ਕਰਦੇ ਨੇ, ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਣ। ਜੇ ਕਾਰਪੋਰੇਸ਼ਨ ਦੇ ਅਧਿਕਾਰੀ, ਐਮਪੀ ਦਾ ਬੰਦਾ ਹੈ, ਕੋਈ ਸਿਫਾਰਸ਼ ਨਾ ਮੰਨੀ ਜਾਏ, ਔਨ the spot dairy.
S ਉੱਚੇ ਪੁਲ ਤੇ ਖੜੇ ਜਾਂ ਬੈਠੇ ਜਿੰਨੇ ਵੀ ਲੋਕ ਨੇ, ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਰਾਮ ਰਾਮ। ਇਹ ਜਿਹੜਾ ਮੁੱਦਾ ਹੈ, ਕੌਣ ਇਨਸਾਨ ਚੀਜ਼ ਹੈ ਜਿਹੜੀ ਦੁਨੀਆ ਦੇ ਹਰ ਇਨਸਾਨ ਨੂੰ ਲੱਗਦੀ ਆ, ਤੇ ਭੁੱਖ ਹੜਤਾਲ ਤੇ ਕੋਈ ਹਾਲ ਤੇ ਬਹਿੰਦਾ। ਸਭ ਤੋਂ ਪਹਿਲੇ ਮੈਂ ਡਾਕਟਰ ਰੋਹਨ ਮਹਿਰਾ ਜੀ ਦਾ ਦਿਲੋਂ ਧੰਨਵਾਦ ਕਰਦਾ ਕਿ ਇਹ ਘੱਟ ਲੋਕਾਂ ਦੇ ਵਿੱਚ ਹੁੰਦਾ। ਤੇ ਦੂਸਰੀ ਚੀਜ਼।
ਦੇਖੋ ਜੀ, ਇਹ ਪੰਜਾਬ ਦਾ ਜਿਹੜਾ ਵਾ ਬਹੁਤ ਹੀ ਅਹਿਮ ਮੁੱਦਾ ਹੈ। ਅਸੀਂ ਜੁਲਾਈ 13 ਨੂੰ ਵੀ, ਪਿਛਲੇ ਮਹੀਨੇ ਆਪਣਾ 2 ਮਹੀਨੇ ਪਹਿਲਾਂ ਵੀ ਇਸ ਚੀਜ਼ ਤੇ ਪ੍ਰੋਟੈਸਟ ਕੀਤਾ ਸੀ। ਅਸੀਂ ਲਾਸਟ ਟਾਈਮ ਵੀ ਭੁੱਖ ਹੜਤਾਲ ਤੇ ਬੈਠੇ ਸੀ, ਇਸ ਵਾਰ ਵੀ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ। ਅੰਮ੍ਰਿਤਸਰ ਦੁਰਗਿਆਣਾ ਮੰਦਿਰ ਜਿੱਥੇ ਟੂਰਿਸਟ ਹੱਬ ਹੈ, ਉਹਦੇ ਅਸੀਂ ਦੋਨੋਂ ਗੇਟਸ ਦੇ ਆਸੇ-ਪਾਸੇ ਵੇਖੀਏ ਤੇ ਕਰੀਬ 100 ਦੇ ਕਰੀਬ ਗਊਆਂ ਹੁੰਦੀਆਂ ਨੇ। ਤੇ ਇਹ ਕੋਈ ਕਿਸੇ ਗਊਸ਼ਾਲਾ ਦੀਆਂ ਗਊਆਂ ਨਹੀਂ ਹੈਗੀਆਂ, ਸੜਕ ਤੇ ਘੁੰਮਣ ਵਾਲੀਆਂ ਗਊਆਂ ਨਹੀਂ ਹੈਗੀਆਂ। ਇਹ ਡੇਅਰੀ ਵਾਲੇ ਜਿਹੜੇ ਆ ਗਊਆਂ ਛੱਡ ਰਹੇ ਨੇ, ਕੂੜਾ ਖਾਣ ਵਾਸਤੇ ਗਊਆਂ ਛੱਡਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਦੁੱਧ ਚੋਂਦੇ ਨੇ, ਫਿਰ ਜੇ ਦੁਬਾਰਾ ਤੋਂ ਸੜਕ ਤੇ ਛੱਡ ਦਿੰਦੇ, ਜੋ ਕਿ ਹਾਦਸੇ ਦਾ ਕਾਰਨ ਬਣਦੀ ਹੈ। ਇਸੇ ਤਰ੍ਹਾਂ ਹੀ 26 ਜੂਨ ਨੂੰ ਇੱਕ ਨੌਜਵਾਨ ਦੀ ਜਿਹੜੀ ਮੌਤ ਹੁੰਦੀ ਹੈ ਘਰ ਤੋਂ ਵਾਪਸ ਆਉਣ ਲੱਗਿਆਂ, ਪਰਿਵਾਰ ਸਾਡੇ ਨਾਲ ਬੈਠਾ ਵਾ, ਤੇ 2 ਜੁਲਾਈ ਨੂੰ ਜਿਹੜੇ ਡਾਕਟਰਸ ਨੇ ਉਹ ਉਹਨਾਂ ਨੂੰ ਡੈਥ ਹੋ ਜਾਂਦੀ ਹੈ ਉਹਨਾਂ ਦੀ, ਕਿਉਂਕਿ ਸਿਰ ਦੇ ਵਿੱਚ ਇੰਜਰੀ ਬਹੁਤ ਜ਼ਿਆਦਾ ਸੀ। ਅਸੀਂ ਪੰਜਾਬ ਸਰਕਾਰ ਨੂੰ ਇੱਥੇ ਕਾਫੀ ਸਾਲਾਂ ਤੋਂ ਅਪੀਲ ਕਰਦੇ ਹਾਂ ਕਿ ਪੁਰਾਣੀਆਂ ਸਰਕਾਰਾਂ ਨੇ ਵੀ ਕਾਊ ਸੈਸ ਦੀ ਯੂਟਿਲਾਈਜੇਸ਼ਨ ਜਿਹੜੀ ਹੈ ਪ੍ਰੋਪਰ ਤੌਰ ਤੇ ਨਹੀਂ ਕੀਤੀ। ਹਾਲਾਂਕਿ ਹਜ਼ਾਰਾਂ ਕਰੋੜਾਂ ਹਿਸਾਬ ਦੇ ਨਾਲ ਜਿਹੜਾ ਵਾ ਕਾਊ ਸੈਸ ਇਕੱਠਾ ਕਰ ਰਹੀ ਹੈ ਪੰਜਾਬ ਸਰਕਾਰ। ਕੀ ਸਾਡੀ ਸੇਫਟੀ ਇਹ ਵਾ ਕਿ ਆਮ ਜਨਤਾ ਜਦੋਂ ਘਰੋਂ ਨਿਕਲਦੀ ਹੈ ਜਾਂ ਫਿਰ ਜਦੋਂ ਵਾਪਸ ਆਉਂਦੀ ਹੈ, ਉਹਨਾਂ ਨੂੰ ਪਤਾ ਨਹੀਂ ਵੀ ਅਸੀਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ? ਇਹ ਗਵਰਨਮੈਂਟ ਦਾ ਟੋਟਲ ਜਿਹੜਾ ਫੇਲੀਅਰ ਹੈ। ਅਸੀਂ ਕਾਰਪੋਰੇਸ਼ਨ ਨੂੰ ਅਣਗਿਣਤ ਵਾਰ, ਹਜ਼ਾਰਾਂ ਵਾਰ ਜਿਹੜਾ ਇਸ ਚੀਜ਼ ਦੇ ਮੁੱਦੇ ਤੇ ਅਸੀਂ ਧਰਨੇ ਪ੍ਰਦਰਸ਼ਨ ਵੀ ਕਰ ਚੁੱਕੇ ਹਾਂ। ਅੱਜ ਹਾਰ ਕੇ ਅਸੀਂ ਦੁਬਾਰਾ ਤੋਂ ਜਿਹੜੀ ਹੈ ਭੁੱਖ ਹੜਤਾਲ ਕੀਤੀ ਹੈ। ਅੱਜ ਦੀਆਂ ਜਿਹੜੀਆਂ ਸਾਡੀਆਂ ਤਿੰਨ ਮੰਗਾਂ ਨੇ, ਸਭ ਤੋਂ ਪਹਿਲੀ ਮੰਗ ਕਿ ਜਿਹੜੀ ਸਾਡੀ ਭੈਣ ਬੈਠੀ ਹੈ, ਇਹਦਾ 1 ਸਾਲ ਦੀ ਬੱਚੀ ਹੈ ਤੇ 7 ਸਾਲ ਦਾ ਬੇਟਾ ਵਾ, ਉਹਨਾਂ ਦਾ ਫਿਊਚਰ ਸਿਕਿਉਰ ਕਰੇ ਪੰਜਾਬ ਗਵਰਨਮੈਂਟ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਜੋ ਕਿ ਕੋਈ ਤਰਸ ਦੇ ਆਧਾਰ ਤੇ ਨਾ ਦਿੱਤਾ ਜਾਏ। ਇਹਨਾਂ ਦਾ ਰਾਈਟ ਬਣਦਾ ਵਾ। ਇਹਨਾਂ ਦਾ ਹਸਬੈਂਡ 11 ਚੀਜ਼ਾਂ ਦੇ ਕਾਊ ਸੈਸ ਭਰਦਾ ਰਿਹਾ ਵਾ। ਆਪਣਾ ਜਦੋਂ ਆਪਣਾ ਸੀਮੈਂਟ ਦੀ ਬੋਰੀ ਤੇ ਕਾਊ ਸੈਸ ਲੱਗ ਰਿਹਾ ਵਾ, ਆਪਣਾ ਸ਼ਰਾਬ ਦੀ ਬੋਤਲ ਤੇ ਕਾਊ ਸੈਸ ਲੱਗ ਰਿਹਾ, ਟੂ ਵੀਲਰ, ਫੋਰ ਵੀਲਰ, ਹੋਰ ਅਣਗਿਣਤ ਚੀਜ਼ਾਂ ਤੇ ਜਿਹੜਾ ਕਾਊ ਸੈਸ ਲੱਗ ਰਿਹਾ। ਇਸ ਚੀਜ਼ ਵਾਸਤੇ ਅਸੀਂ ਕਾਊ ਸੈਸ ਨਹੀਂ ਭਰ ਰਹੇ ਕਿ ਸਾਡੀ ਜਿਹੜੀ ਫੈਮਿਲੀ ਜਿਹੜੀ ਸਿਕਿਉਰ ਨਾ ਰਹੇ। ਤੇ ਅਸੀਂ ਦੂਸਰੀ ਸਾਡੀ ਮੰਗ ਇਹ ਵਾ ਕਿ ਜਿਹੜੇ ਦੁਰਗਿਆਣਾ ਮੰਦਿਰ ਦੇ ਕੋਲ ਜਿੰਨੀਆਂ ਗਊਆਂ ਨੇ, ਉਹ ਅੱਜ ਦੀ ਅੱਜ ਸਾਰੀਆਂ ਚੁੱਕੀਆਂ ਜਾਣ। ਉਹਦੇ ਨਾਲ ਨਾਲ ਜਿਹੜੇ ਡੇਅਰੀ ਵਾਲੇ ਨੇ, ਇਲੀਗਲ ਡੇਅਰੀ ਵਾਲੇ, ਅਸੀਂ ਪੂਰੇ ਅੰਮ੍ਰਿਤਸਰ ਦੀ ਐਪਲੀਕੇਸ਼ਨ ਲਾਸਟ ਟਾਈਮ ਵੀ ਦਿੱਤੀ ਸੀ ਕਿ ਜਿਹੜੀਆਂ ਡੇਅਰੀਆਂ ਨੇ ਸਾਰੀਆਂ ਸ਼ਹਿਰ ਚੋਂ ਬਾਹਰ ਜਾ ਚੁੱਕੀਆਂ ਤੇ ਇਹ ਜਿਹੜੇ ਧੜੱਲੇ ਨਾਲ ਕੰਮ ਕਰ ਰਹੇ ਨੇ, ਇਲੀਗਲ ਤਰੀਕੇ ਨਾਲ ਲੋਕਾਂ ਦੇ ਜਾਨਾਂ ਨਾਲ ਖਿਲਵਾੜ ਕਰ ਰਹੇ ਨੇ, ਉਹਨਾਂ ਤੇ ਕਾਰਪੋਰੇਸ਼ਨ ਚੁੱਪ ਕਿਉਂ ਆ? ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹ ਸਾਰੇ ਡੇਅਰੀ ਵਾਲੇ ਨੋਟਿਸ ਕੱਢਿਆ ਜਾਏ, ਸਾਰਿਆਂ ਨੂੰ ਨੋਟਿਸ ਦਿੱਤਾ ਜਾਏ ਤੇ ਅੱਜ ਹੀ ਜਿਹੜਾ ਵਾ ਸਾਰੇ ਡੇਅਰੀ ਵਾਲਿਆਂ ਤੇ ਜਿਹੜੀ ਪ੍ਰੋਪਰ ਕਾਰਵਾਈ ਬਣਦੀ ਜਿਹੜੀ ਕੀਤੀ ਜਾਏ ਕਾਰਪੋਰੇਸ਼ਨ ਵੱਲੋਂ, ਫੇਰ ਹੀ ਅਸੀਂ ਉੱਠਾਂਗੇ, ਨਹੀਂ ਤੇ ਅਸੀਂ ਆਪਣਾ ਜਿਹੜਾ ਵਾ ਭੁੱਖ ਹੜਤਾਲ ਸਾਡੀ ਜਾਰੀ ਰਹੇਗੀ।
ਕੀ ਸਮਝਦੇ, ਬਾਰ-ਬਾਰ ਤੋਂ ਉਹੀ ਆਵਾਜ਼ ਚੁੱਕਦੇ, ਤੁਹਾਡਾ ਮਸਲਾ ਕਿਉਂ ਨਹੀਂ ਹੱਲ ਹੁੰਦਾ?
ਸਰ, ਸਭ ਤੋਂ ਵੱਡੀ ਗੱਲ ਇਹ ਵਾ ਵੀ ਇਹਦਾ ਇੱਕੋ ਹੀ ਨਿਚੋੜ ਨਿਕਲਦਾ, ਜਿੱਦਾਂ ਪੁਰਾਣੀਆਂ ਸਰਕਾਰਾਂ ਨੇ ਕਰਪਸ਼ਨ ਕੀਤੀ ਆ, ਉਸੇ ਤਰ੍ਹਾਂ ਹੀ ਭਗਵੰਤ ਮਾਨ ਵੀ ਅੰਦਰ ਖਾਤੇ ਕਰਪਸ਼ਨ ਕਰ ਰਿਹਾ। ਮੈਂ ਬਾਹਰ ਬੋਰਡ ਲਾਇਆ ਵੀ ਮੂੰਹ ਤੇ ਇਹਦੇ ਟੇਪ ਲਾਈ ਹੈ ਭਗਵੰਤ ਮਾਨ ਤੇ, ਵੀ ਇਹਨਾਂ ਨੇ ਲੋਕਾਂ ਨੂੰ ਇੰਨਾ ਜ਼ਿਆਦਾ ਬੇਵਕੂਫ ਬਣਾਇਆ। ਸਾਡੇ ਪਸ਼ੂ ਪ੍ਰੇਮੀਆਂ ਨੇ, ਅਸੀਂ ਖੁਦ ਵੋਟਾਂ ਪਾਈਆਂ ਨੇ ਵੀ ਨਵੀਂ ਸਰਕਾਰ ਆਏਗੀ, ਪਸ਼ੂਆਂ ਦੇ ਹਿੱਤ ਵਿੱਚ ਕੰਮ ਕਰੇਗੀ। ਤੁਸੀਂ ਮੈਨੂੰ ਇੱਕ ਬਿਆਨ ਦੱਸ ਦਿਓ ਸੀਐਮ ਸਾਹਿਬ ਦਾ ਆਇਆ ਹੋਇਆ ਵੀ ਅਸੀਂ ਗਊਆਂ ਵਾਸਤੇ ਕੁਝ ਕਰ ਰਹੇ ਹਾਂ ਜਾਂ ਕਾਊ ਸੈਸ ਵਾਸਤੇ ਕੁਝ ਕਰ ਰਹੇ ਹਾਂ। ਅਸੀਂ 550 ਗਊਸ਼ਾਲਾ ਜਿਹੜੀ ਪੂਰੇ ਪੰਜਾਬ 'ਚ ਖੁੱਲ੍ਹਣੀ ਸੀ ਕਾਰਪੋਰੇਸ਼ਨ ਦੀ, ਲੇਕਿਨ ਸਿਰਫ ਅੰਮ੍ਰਿਤਸਰ ਦੇ ਵਿੱਚ ਇੱਕੋ ਹੀ ਖੁੱਲ੍ਹੀ ਹੈ, ਜਿਹੜੀ ਅਸੀਂ ਧਰਨੇ ਲਾ ਲਾ ਕੇ ਕਾਂਗਰਸ ਦੇ ਟਾਈਮ ਤੇ ਖੁਲ੍ਹਾਈ ਹੈ ਤੇ ਅਜੇ ਤੱਕ ਦੂਸਰੀ ਕੋਈ ਸਰਕਾਰੀ ਗਊਸ਼ਾਲਾ ਨਹੀਂ ਖੁੱਲ੍ਹੀ। ਬਹੁਤ ਵੱਡੀ ਕਰਪਸ਼ਨ ਹੈ ਤੇ ਮੈਂ ਸਮਝਦਾ ਵੀ ਇਹ ਵਾਲੀ ਸਰਕਾਰ ਦੇ ਵਿੱਚ ਜਿੰਨੇ ਉੱਚ ਅਧਿਕਾਰੀ ਨੇ ਤੇ ਈਵਨ ਕਿ ਭਗਵੰਤ ਮਾਨ ਇਸ ਕਰਪਸ਼ਨ ਦੇ ਵਿੱਚ ਇਨਵੋਲਵਡ ਨੇ ਤੇ ਉਹ ਜਵਾਬ ਦੇਣ ਪੰਜਾਬ ਦੀ ਜਨਤਾ।
ਤੁਹਾਡੇ ਕੋਲ ਕਿੰਨੀ ਦੇਰ ਤੱਕ ਇੱਥੇ ਭੁੱਖ ਹੜਤਾਲ ਤੇ ਬੈਠੇ ਰਹੋਗੇ?
ਦੇਖੋ, ਜਿੰਨੀ ਦੇਰ ਤੱਕ ਸਾਡੀ ਭੈਣ ਨੂੰ ਇਨਸਾਫ ਨਹੀਂ ਮਿਲਦਾ, ਜਿੰਨੀ ਦੇਰ ਤੱਕ ਡੇਅਰੀ ਵਾਲੇ ਇਲੀਗਲ ਬਾਹਰ ਨਹੀਂ ਕੱਢੇ ਜਾਂਦੇ ਸ਼ਹਿਰ ਦੇ ਵਿੱਚੋਂ, ਉਹਦੇ ਨਾਲ ਨਾਲ ਜਿੰਨੀ ਦੇਰ ਤੱਕ ਗਊਆਂ ਨਹੀਂ ਚੁੱਕਣਗੇ ਸਾਰੀਆਂ, ਉਨੀ ਦੇਰ ਤੱਕ ਅਸੀਂ ਅੱਜ ਇੱਥੇ ਬੈਠੇ ਹਾਂ। ਕਿਉਂਕਿ ਪਿਛਲੀ ਵਾਰੀ ਸਾਨੂੰ ਕਾਰਪੋਰੇਸ਼ਨ ਦੇ ਉੱਚ ਅਧਿਕਾਰੀ ਵੀ ਆਏ ਸੀ, ਇਹਨਾਂ ਨੇ ਦੋ ਤਿੰਨ ਗੱਡੀਆਂ ਲਿਆ ਕੇ ਡਰਾਮਾ ਕ੍ਰੀਏਟ ਕੀਤਾ, ਇੱਕ ਦੋ ਗਊਆਂ ਚੁੱਕੀਆਂ ਤੇ ਬਾਅਦ ਵਿੱਚ ਫਿਰ ਦੁਬਾਰਾ ਤੋਂ ਕਹਿ ਤਾ ਜੀ ਕਾਰਵਾਈ ਸ਼ੁਰੂ ਹੋ ਗਈ ਹੈ, ਸਵੇਰ ਤੱਕ ਸਾਰੀਆਂ ਚੁੱਕੀਆਂ ਜਾਣਗੀਆਂ। ਇਸ ਵਾਰੀ ਅਸੀਂ ਉਹ ਚੀਜ਼ ਨਹੀਂ ਚਾਹੁੰਦੇ। ਅਸੀਂ ਉਨੀ ਦੇਰ ਤੱਕ ਨਹੀਂ ਉੱਠਾਂਗੇ ਜਿੰਨੀ ਦੇਰ ਤੱਕ ਗਊਆਂ ਨਹੀਂ ਚੁੱਕੀਆਂ।
ਮੇਰਾ ਨਾਮ ਕਰਨ ਅਰੋੜਾ ਹੈ।
ਅਜੇ ਤੱਕ ਜਿਹੜਾ ਵਾ ਉਹਨਾਂ ਦਾ
ਸਾਨੂੰ ਇਹ ਮੁਸ਼ਕਿਲ ਹੈ ਕਿ ਮੇਰੇ ਭਰਾ ਦਾ ਇੱਕ ਐਕਸੀਡੈਂਟ ਗਊ ਦੇ ਨਾਲ ਟਕਰਾਉਣ ਕਰਕੇ ਹੋ ਗਿਆ ਸੀ, ਜਿਸ ਦੀ ਉਹਦੀ ਮੌਤ 2 ਜੁਲਾਈ ਨੂੰ ਹੋ ਗਈ ਸੀ। ਤੇ ਅਸੀਂ ਸਰਕਾਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ 11 ਜੁਲਾਈ ਨੂੰ ਡੀਸੀ ਸਾਹਿਬ ਨੂੰ ਕਿ ਸਾਡੇ ਪਰਿਵਾਰ ਦੇ ਨੂੰ ਇੱਕ ਮੁਆਵਜ਼ਾ ਦਿੱਤਾ ਜਾਵੇ ਤੇ ਸ਼ਹਿਰ ਦੀ ਜਿਹੜੀ ਗਊਆਂ ਹੈ ਉਹ ਚੁੱਕਿਆ ਜਾਵੇ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ। ਉਸ ਤੋਂ ਬਾਅਦ ਅਸੀਂ ਇੱਕ ਫਿਰ ਮੰਗ ਪੱਤਰ ਮਨੀਸ਼ ਅਗਰਵਾਲ ਜੀ ਨੂੰ ਮਿਲ ਕੇ ਇੱਕ ਮੰਗ ਪੱਤਰ ਕਾਰਪੋਰੇਸ਼ਨ ਕਮਿਸ਼ਨਰ ਨੂੰ ਦਿੱਤਾ ਸੀ। ਉਹ ਮੰਗ ਪੱਤਰ ਅਸੀਂ 19 ਅਗਸਤ ਨੂੰ ਦਿੱਤਾ ਵਾ। ਉਸ ਨੂੰ ਵੀ ਬੀਤੇ ਇੱਕ ਮਹੀਨਾ ਹੋ ਗਿਆ, ਪਰ ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ, ਨਾ ਸਾਨੂੰ ਕੋਈ ਇੱਥੇ ਸੁਣਵਾਈ ਕਰ। ਅੱਜ ਅਸੀਂ ਅੱਜ ਜਿਹੜਾ ਧਰਨਾ ਲਾਇਆ ਵਾ, ਆਪਣੀ ਮੰਗਾਂ ਪੂਰੀ ਕਰਨ ਲਈ ਲਾਇਆ। ਜਿੰਨੀ ਕਿ ਸਾਡੀ ਮੰਗ ਪੂਰੀ ਨਹੀਂ ਕੀਤੀ ਹੈਗੀ, ਅਸੀਂ ਇਹ ਧਰਨੇ ਤੋਂ ਨਹੀਂ ਉੱਠਾਂਗੇ।
ਕੀ ਸਮੇਂ ਤੁਹਾਡੀ ਕਿਉਂ ਨਹੀਂ ਸੁਣਵਾਈ ਹੁੰਦੀ? ਕੀ ਸਮੇਂ ਦੀ ਕਿਉਂ ਨਹੀਂ?
ਤੇ ਉਹਦੇ ਨਾਲ ਨਾਲ
ਦੇਖੋ, ਇਹ ਸੁਣਵਾਈ ਨਾ ਹੋਣ ਦਾ ਕਾਰਨ ਦੇਖੋ ਪ੍ਰਸ਼ਾਸਨ ਦੀ ਨਲਾਇਕੀ ਹੈ। ਪ੍ਰਸ਼ਾਸਨ ਸੁੱਤੀ ਪਿਆ, ਪ੍ਰਸ਼ਾਸਨ ਵੇਟ ਕਰਦੀ ਪਈ ਹੈ ਕੋਈ ਵੱਡਾ ਹਾਦਸਾ ਫੇਰ ਹੋਵੇ, ਫੇਰ ਅਸੀਂ ਕੁਝ ਕਰੀਏ। ਕਿਉਂਕਿ ਤੁਸੀਂ ਦੇਖੋਗੇ ਰੋਜ਼ ਦਿਨ ਦਿਹਾੜੇ ਕੋਈ ਨਾ ਕੋਈ ਹਾਦਸਾ ਗਾਂ ਦੇ ਲੱਗਣ ਕਰਕੇ ਹੋ ਰਿਹਾ ਵਾ ਤੇ ਪ੍ਰਸ਼ਾਸਨ ਕੁੰਭਕਰਨ ਨੀਂਦ ਸੁੱਤੀ ਪਈ ਆ, ਉਹ ਕੁਝ ਨਹੀਂ ਕਰਨਾ ਚਾਹੁੰਦੀ। ਇਹ ਧਰਨਾ ਉਹਦੇ ਲਈ ਹੈ ਕਿ ਪ੍ਰਸ਼ਾਸਨ ਸਾਡੀ ਮੰਗਾਂ ਸੁਣੇ, ਪ੍ਰਸ਼ਾਸਨ ਜਾਗੇ, ਇਹ ਜਿਹੜੀ ਸ਼ਹਿਰ ਦੀ ਗਾਵਾਂ ਇਹ ਚੁੱਕਿਆ ਜਾਣ, ਕਿਉਂਕਿ ਇਹ ਹਾਦਸਾ ਅੱਜ ਮੇਰੇ ਭਰਾ ਨਾਲ ਹੋਇਆ, ਕੱਲ੍ਹ ਕਿਸੇ ਦੇ ਭਰਾ ਨਾਲ ਵੀ ਹੋ ਸਕਦਾ ਹੈ, ਕਿਸੇ ਦੇ ਮਾਂ ਦੇ ਪੁੱਤ ਨਾਲ ਵੀ ਹੋ ਸਕਦਾ ਹੈ। ਅਸੀਂ ਨਹੀਂ ਚਾਹੁੰਦੇ ਇਹ ਦੁਬਾਰਾ ਹਾਦਸਾ ਕਿਸੇ ਨਾਲ ਹੋਵੇ। ਇਸ ਕਰਕੇ ਇਹ ਪ੍ਰੋਸੈਸ ਉਨੀ ਤੱਕ ਜਾਰੀ ਰਹੇਗਾ ਜਿੰਨੀ ਤੱਕ ਸਾਡੀ ਮੰਗਾਂ ਨਹੀਂ ਪੂਰੀ ਕੀਤੀ ਜਾਏਗੀ।
ਸਰ, ਮੇਰਾ ਨਾਮ ਆਰਿਸ਼ਾ ਹੈ। ਇੱਕ ਰੋਡ ਐਕਸੀਡੈਂਟ ਦੇ ਦੌਰਾਨ ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ, ਜਿਹਦਾ ਕਾਰਨ ਗਾਉ ਅੱਗੇ ਆਉਣ ਦਾ ਬਣਿਆ। ਅਸੀਂ ਕਾਫੀ ਵਾਰੀ ਉੱਚ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਬੇਨਤੀ ਪੱਤਰ ਦਿੱਤਾ ਹੈ ਕਿ ਮੇਰਾ ਇੱਕ ਦੋ ਬੱਚੇ ਨੇ ਛੋਟੇ ਛੋਟੇ, ਜਿਨ੍ਹਾਂ ਦਾ ਫਿਊਚਰ ਸਿਕਿਉਰ ਕਰਨ ਲਈ ਸਾਡੀ ਮਦਦ ਕੀਤੀ ਜਾਵੇ। ਬਟ ਕਦੀ ਉਹ ਲੈਟਰ ਇੱਧਰ ਤੋਂ ਉੱਧਰ ਜਾ ਰਹੀ ਹੈ, ਫਿਰ ਵਾਪਸ ਜਾ ਰਹੀ ਹੈ। ਅਸੀਂ ਮਤਲਬ ਥੱਕ ਗਏ ਹਾਂ ਉਸ ਲੈਟਰ ਨੂੰ ਘੁਮਾ ਘੁਮਾ ਕੇ, ਪਰ ਸਰਕਾਰ ਸਾਡਾ ਕੋਈ ਸਹਿਯੋਗ ਨਹੀਂ ਕਰ ਪਾ ਰਹੀ। ਅਸੀਂ ਮਨੀਸ਼ ਅਗਰਵਾਲ ਜੀ ਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿਵਾਇਆ ਸੀ ਕਿ ਅਸੀਂ ਤੁਹਾਡੀ ਸਹਾਇਤਾ ਕਰਾਂਗੇ, ਬਟ ਉਸ ਤੋਂ ਬਾਅਦ ਵੀ ਸਾਡੀ ਕੋਈ ਮਦਦ ਨਹੀਂ ਕੀਤੀ ਗਈ। ਹੁਣ ਡਾਕਟਰ ਰੋਹਨ ਜੀ ਨੇ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਤੁਹਾਡਾ ਬਣਦਾ ਹੱਕ ਤੁਹਾਨੂੰ ਦਵਾਵਾਂਗੇ।
ਕਿੰਨੀ ਕੁ ਉਮਰ ਸੀ ਤੁਹਾਡੇ ਹਸਬੈਂਡ?
39।
ਇਹ ਬਾਈਕ ਤੇ ਆ ਰਹੇ ਸੀ?
ਹਾਂਜੀ ਸਰ।
ਕਿ ਕਿਹੜਾ ਦਿਨ ਟਾਈਮ ਸੀ?
ਸਰ, ਰਾਤ ਦੇ 8, 8:30 ਵਜੇ ਸੀਗੇ, ਜੋ ਗੋਲ ਪਾਰਕ ਦੀ ਬੈਕ ਸਾਈਡ ਤੋਂ ਘਰ ਵਾਪਸ ਆ ਰਹੇ ਸੀ। ਸਰ, ਜਿੰਨੀ ਦੇਰ ਤੱਕ ਸਾਡੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਅਸੀਂ ਨਹੀਂ ਉੱਠਾਂਗੇ।